ਗਗਨ ਦੀ ਬਾਡੀ ਤੇ, ਸਾਰੀ ਬਾਡੀ ਤੇ ਨਿਸ਼ਾਨ ਹੈ ਕੁੱਟਮਾਰ ਦੇ।
ਬਿਲਕੁਲ।
ਠੀਕ ਹੈ, ਉਹ ਝੂਠ ਹੈ? ਪੁਲਿਸ ਉਹਨੂੰ ਖਿੱਚ ਕੇ ਲਿਜਾਂਦੀ ਹੈ, ਘਸੀਟ ਕੇ ਉਹਨੂੰ ਕੁੱਟਦੀ ਮਾਰਦੀ ਹੈ ਚੌਂਕੀ ਦੇ ਵਿੱਚ, ਲੋਕ ਉੱਥੇ ਗਵਾਹ ਹੈ, ਲੋਕ ਮਸਾਂ ਉਹਨੂੰ ਛੁਡਾ ਕੇ ਲਿਆਉਂਦੇ, ਕੀ ਇਹ ਝੂਠ ਹੈ? ਹਰ ਪੱਧਰ ਤੇ ਪੁਲਿਸ ਧੱਕਾ ਕਰ ਰਹੀ ਹੈ, ਹਰੇਕ ਲੈਵਲ ਤੇ ਧੱਕਾ ਕਰ ਰਹੀ ਹੈ, ਕੋਈ ਸੁਣਵਾਈ ਨਹੀਂ ਕਰ ਰਹੀ, ਕਿਤੇ ਕੋਈ ਸੁਣਵਾਈ ਨਹੀਂ ਕਰ ਰਹੀ। ਪਰ ਐਟਲੀਸਟ ਇਹ ਤਾਂ ਬਰਦਾਸ਼ਤ ਬਿਲਕੁਲ ਹੀ ਨਹੀਂ ਕਰਾਂਗੇ।
ਤੁਹਾਨੂੰ ਲੱਗਦਾ ਪਰਚਿਆਂ ਦੀ ਰਾਜਨੀਤੀ ਹੋ ਰਹੀ ਹੈ ਜੀ?
ਵੀ ਬਰਦਾਸ਼ਤ ਨਹੀਂ ਕੀਤਾ ਜਾਊ 100%। ਇਹ ਕੁੱਟਮਾਰ ਕਿਉਂ ਕਰ ਰਹੇ ਹੋ ਬਈ? ਨੌਜਵਾਨਾਂ ਨੂੰ ਆਪਦਾ ਕੰਮ ਕਰਨ ਦਿਓ ਨਾ। ਤੁਸੀਂ ਨੌਕਰੀਆਂ ਤਾਂ ਦੇ ਨਹੀਂ ਸਕੇ, ਤੁਸੀਂ ਕੋਈ ਰੋਜ਼ਗਾਰ ਤਾਂ ਦੇ ਨਹੀਂ ਸਕੇ। ਰੋਜ਼ ਚਿੱਟੇ ਦਾ ਵਪਾਰ ਕਰ ਰਹੇ ਆ ਲੋਕ, ਪੁਲਿਸ ਉਹਨਾਂ ਨੂੰ ਤਾਂ ਫੜਨ ਨਹੀਂ ਜਾ ਰਹੀ।
ਪਰ ਯੁੱਧ ਨਸ਼ਾ ਵਿਰੁੱਧ ਸਰਕਾਰ ਨੇ ਮੁਹਿੰਮ ਚਲਾਈ ਤਾਂ ਹੈ ਜੀ।
ਨਹੀਂ, ਮੁਹਿੰਮ ਕੱਲੀ ਪੋਸਟਰਸ ਤੇ ਹੈ ਨਾ, ਗਰਾਊਂਡ ਤੇ ਆ ਕੇ ਦੇਖੋ ਤਾਂ ਸਹੀ ਪਰਿਵਾਰਾਂ ਦਾ ਕੀ ਹਾਲ ਹੈ।
ਲੱਖਾਂ ਨੌਕਰੀਆਂ ਉਹ ਕਹਿੰਦੇ ਦੇਤੀਆਂ ਸੀ, ਹਜ਼ਾਰਾਂ ਨੌਕਰੀਆਂ, ਪਿੰਡ ਪਿੰਡ ਜਾ ਕੇ ਤੁਸੀਂ ਪੁੱਛ ਲਓ, ਬਿਨਾਂ ਸਿਫਾਰਿਸ਼ ਤੋਂ, ਬਿਨਾਂ ਰਿਸ਼ਵਤ ਤੋਂ ਨੌਜਵਾਨ ਨੌਕਰੀਆਂ ਲੱਗ ਰਹੇ ਆ।
ਦੇਖੋ, ਇਹ ਕੱਲੀਆਂ ਗੱਲਾਂ ਨਾਲ ਕੜਾਹ ਨਹੀਂ ਪੱਕਦੀ, ਕੰਮ ਕਰਨਾ ਪੈਂਦਾ। ਮੇਰਾ ਇੱਕ ਕੁਐਸਚਨ ਹੈ ਸਰਕਾਰ ਨੂੰ, ਪੁਲਿਸ ਮੁਲਾਜ਼ਮਾਂ ਨੂੰ, ਕਿ ਤੁਸੀਂ ਇਹ ਵਰਦੀ ਪਾ ਕੇ ਇਸ ਤਰ੍ਹਾਂ ਜੇ ਇਹਦਾ ਦੁਰਉਪਯੋਗ ਕਰੋਗੇ ਤਾਂ ਤੁਸੀਂ ਤਾਂ ਡੈਮੋਕ੍ਰੇਸੀ ਦਾ ਘਾਣ ਕਰ ਰਹੇ ਹੋ। ਸਰਕਾਰ ਸੁੱਤੀ ਪਈ ਹੈ। ਇੱਕ ਆਮ ਕੰਮ ਕਰਨ ਵਾਲੇ, ਕਰਿਆਨੇ ਦੀ ਦੁਕਾਨ ਚਲਾਉਣ ਵਾਲੇ ਬੰਦੇ ਨਾਲ ਜੇ ਇੰਨਾ ਧੱਕਾ ਕਰੋਗੇ, ਤੇ ਜੇ ਅਸੀਂ ਅੱਜ ਵੀ ਸੁੱਤੇ ਰਵਾਂਗੇ, ਅਸੀਂ ਤਾਂ ਆਪਦਾ ਹੱਕ ਮੰਗ ਰਹੇ ਹਾਂ। ਲੋਕ ਮਜਬੂਰ ਹੋ ਗਏ ਧਰਨਾ ਦੇਣ ਤੇ, ਕਿਉਂਕਿ ਪੁਲਿਸ ਨੇ 4 ਦਿਨ ਤੱਕ ਬਿਆਨ ਹੀ ਨਹੀਂ ਦਰਜ ਕੀਤੇ। ਉਲਟਾ ਪੁਲਿਸ ਉਹਨਾਂ ਨੂੰ ਧਮਕੀਆਂ ਦੇ ਰਹੀ ਹੈ ਕਿ ਜਿਹੜਾ ਜਿਹੜਾ ਇੱਥੇ ਆਊਗਾ ਉਹਦੇ ਤੇ ਪਰਚਾ ਦਿੱਤਾ ਜਾਊਗਾ। ਮੈਨੂੰ ਨਹੀਂ ਇਸ ਗੱਲ ਦੀ ਇਨਫੋਰਮੇਸ਼ਨ, ਪਰ ਮੈਂ ਨਾਲ ਇਹ ਵੀ ਕਹਿਣਾ ਚਾਹੂੰਗੀ ਕਿ ਜਿੰਨੇ ਪਰਚੇ ਦੇਣੇ ਆ ਦੇ ਦਿਓ, ਕੋਈ ਫਰਕ ਨਹੀਂ ਪੈਂਦਾ। ਇਨਸਾਫ ਕੋਈ ਗੱਲ ਨਹੀਂ, ਦੇ ਦੇਣ, ਮੇਰੇ ਤੇ ਵੀ ਪਰਚਾ ਦੇ ਦੇਣ, ਨੋ ਪ੍ਰੋਬਲਮ।
ਤੁਹਾਡੇ ਤੇ ਵੀ ਚਰਚਾਵਾਂ ਹਨ ਕਹਿੰਦੇ ਅੰਮ੍ਰਿਤਾ ਵੜਿੰਗ ਤੇ
ਪਰ ਤੁਸੀਂ ਦੱਸੋ ਨਾ ਗੁਨਾਹ ਕੀ ਹੈ?
ਕਿ ਸਾਰਾ ਕੁਝ ਨਿਬੜ ਗਿਆ ਸੀ, ਜਿੰਨੇ ਵੀ ਇਹ ਫੇਕ ਨਿਊਜ਼ ਚਲਾਈ ਜਾ ਰਹੀ ਆ, ਐਲੀਗੇਸ਼ਨ ਲੱਗ ਰਹੇ, ਸਾਰੇ ਬੇਬੁਨਿਆਦ ਆ, ਝੂਠੇ ਆ। ਇੱਕ ਇਹਨੂੰ ਸਿਆਸੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੁਝ ਸ਼ਰਾਰਤੀ ਅਨਸਰ ਆ ਉਹ ਮਾਹੌਲ ਖਰਾਬ ਕਰ ਰਹੇ ਆ।
ਮੈਂ ਤਾਂ ਆਪਦੇ ਪੁਲਿਸ ਭਰਾਵਾਂ ਨੂੰ ਕਹਿੰਦੀ ਹਾਂ, ਮੁਲਾਜ਼ਮਾਂ ਨੂੰ, ਕਿ ਭਾਈ ਇਸ ਵਰਦੀ ਦੀ ਦੁਰਵਰਤੋਂ ਨਾ ਕਰੋ, ਸਰਕਾਰਾਂ ਬਦਲਦੀਆਂ ਰਹਿੰਦੀਆਂ, ਆਪਦੀ ਜੌਬ ਦੇ ਪ੍ਰਤੀ ਵਫਾਦਾਰ ਰਹੋ।
ਇਸ ਪੂਰੇ ਮੈਟਰ ਦੇ ਉੱਤੇ ਗੱਲਬਾਤ ਹੋਵੇਗੀ, ਗਿੱਦੜਬਾਹਾ ਸਿਆਸਤ ਦੇ ਉੱਤੇ ਗੱਲਬਾਤ ਹੋਵੇਗੀ। ਸਾਡੇ ਨਾਲ ਭੈਣ ਅੰਮ੍ਰਿਤਾ ਵੜਿੰਗ ਮੌਜੂਦ ਰਹਿਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ ਜੀ?
ਸ਼ੁਕਰ ਹੈ ਸੱਚੇ ਪਾਤਸ਼ਾਹ ਦਾ।
ਤੁਸੀਂ ਰਾਤੀ ਜਾਂਦੇ ਹੋ ਦੋਦਾ, ਉੱਥੇ ਤੁਸੀਂ 2 ਦਿਨ ਦਾ ਪੁਲਿਸ ਨੂੰ ਅਲਟੀਮੇਟਮ ਦਿੰਦੇ ਹੋ। ਕੀ ਕਾਰਨ ਉੱਥੇ ਜਿਹੜਾ ਇਹ ਘਟਨਾਕ੍ਰਮ ਬਣਿਆਗਾ ਸਾਰਾ? ਤੁਸੀਂ ਪੁਲਿਸ ਦੇ ਉੱਤੇ ਇੰਨੇ ਐਲੀਗੇਸ਼ਨ ਲਾ ਰਹੇ ਹੋ, ਪ੍ਰਧਾਨ ਸਾਹਿਬ ਨੇ ਵੀ ਪੋਸਟ ਪਾਈ, ਤੁਸੀਂ ਵੀ ਬੋਲੇ, ਤੁਸੀਂ ਪੁਲਿਸ ਨੂੰ ਕਿਉਂ ਟਾਰਗੇਟ ਕਰ ਰਹੇ ਹੋ?
ਹੋਇਆ ਇਸ ਤਰ੍ਹਾਂ, ਦੀਵਾਲੀ ਵਾਲੀ ਰਾਤ ਪਟਾਕੇ ਚੱਲ ਰਹੇ ਸੀ। ਆਬਵੀਅਸਲੀ ਸਾਲ ਬਾਅਦ ਤਿਉਹਾਰ ਆਉਂਦਾ ਹੈ, ਲੋਕ ਪਟਾਕੇ ਚਲਾਉਂਦੇ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਕਾਰ ਤੇ ਕਿਸੇ ਨੇ ਪਟਾਕਾ ਸੁੱਟਤਾ।
ਜੀ।
ਉਹ ਬੰਦਾ ਮਿਲਿਆ ਨਹੀਂ ਜਿਹਨੇ ਸੁੱਟਿਆ। ਸਾਹਮਣੇ ਇੱਕ ਕਿਸੇ ਦੀ ਦੁਕਾਨ ਸੀ ਮਿਠਾਈ ਦੀ, ਕਰਿਆਨਾ ਸੀ, ਨਾਲੋਂ ਮਠਿਆਈ ਵੀ ਵੇਚਦਾ ਹੈ, ਗਗਨ ਹੈ ਉਸ ਲੜਕੇ ਦਾ ਨਾਮ ਪੁਲਿਸ ਉਹਨੂੰ ਉਹਦੀ ਦੁਕਾਨ ਤੇ ਬੈਠੇ ਨੂੰ ਚੱਕਦੀ ਹੈ, ਚੱਕ ਕੇ ਲੈ ਜਾਂਦੀ ਹੈ, ਉਹਨੂੰ ਲਿਜਾ ਕੇ ਚੌਂਕੀ 'ਚ ਬਹੁਤ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਹੈ, ਉਹਦੀ ਸਾਰੀ ਬਾਡੀ ਤੇ ਨਿਸ਼ਾਨ ਪਾਏ ਜਾਂਦੇ ਹੈ, ਲਾਸਾਂ ਪਈਆਂ ਹੁੰਦੀਆਂ।
ਜੀ।
ਉਸ ਬੰਦੇ ਦੀ ਦੁਕਾਨ ਤੇ ਕੈਮਰਾਜ਼ ਲੱਗੇ ਹੋਏ ਆ, ਉਹ ਕਹਿੰਦਾ ਮੇਰੇ ਕੈਮਰੇ ਚੈੱਕ ਕਰ ਲਓ ਜੇ ਮੈਂ ਸੁੱਟਿਆ ਤਾਂ। ਕੋਈ ਪ੍ਰੂਫ ਹੈ ਮੈਨੂੰ ਦੱਸੋ, ਮੇਰੀ ਕੀ ਗਲਤੀ ਹੈ, ਮੈਨੂੰ ਇਹ ਦੱਸਿਆ ਜਾਵੇ ਕਿ ਮੈਨੂੰ ਮਾਰਿਆ ਕਿਉਂ, ਜਦੋਂ ਮੈਂ ਤਾਂ ਆਪਦੀ ਦੁਕਾਨ ਤੇ ਦੀਵਾਲੀ ਵਾਲੀ ਰਾਤ ਨੂੰ ਬੈਠ ਕੇ ਮਠਿਆਈ ਵੇਚ ਰਿਹਾ, ਕਰਿਆਨਾ ਵੇਚ ਰਿਹਾ, ਮੇਰਾ ਤਾਂ ਕੋਈ ਲੈਣ ਦੇਣ ਹੀ ਨਹੀਂ ਕਿਸੇ ਗੱਲ ਨਾਲ। ਚੌਂਕੀ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕੀਤੀ, ਸਿਰਫ ਕੁੱਟਿਆ ਮਾਰਿਆ ਤੇ ਫਿਰ ਜਾ ਕੇ ਸਾਡੇ ਕਾਂਗਰਸ ਦੇ ਵਰਕਰਸ ਨੇ ਉਹਨੂੰ ਮਿੰਨਤਾਂ ਕਰਕੇ ਉਹਨੂੰ ਛੁਡਾਇਆ, ਕੁੱਟਦਿਆਂ ਨੂੰ ਛੁਡਾ ਕੇ ਲਿਆਂਦਾ। MLR ਆ ਗਈ, ਅੱਜ ਤੱਕ ਗਗਨ ਦੇ ਬਿਆਨ ਨਹੀਂ ਲਏ ਗਏ। ਇਸ ਗੱਲ ਨੂੰ ਅੱਜ 4 ਦਿਨ ਹੋ ਜਾਣੇ ਆ।
ਅੱਛਾ ਜੀ।
ਹਾਂਜੀ। ਸੋ ਲੋਕਾਂ ਨੇ ਧਰਨਾ ਦਿੱਤਾ, ਕਰਿਆਨਾ ਯੂਨੀਅਨ ਨੇ ਧਰਨਾ ਦਿੱਤਾ, ਦੋਦਾ ਦੇ ਆਮ ਲੋਕਾਂ ਨੇ ਧਰਨਾ ਦਿੱਤਾ। ਮੈਂ ਸਿਰਫ ਇੱਕੋ ਗੱਲ ਦੀ ਮੇਰਾ ਇੱਕ ਕੁਐਸਚਨ ਹੈ ਸਰਕਾਰ ਨੂੰ, ਪੁਲਿਸ ਮੁਲਾਜ਼ਮਾਂ ਨੂੰ, ਕਿ ਤੁਸੀਂ ਇਹ ਵਰਦੀ ਪਾ ਕੇ ਇਸ ਤਰ੍ਹਾਂ ਜੇ ਇਹਦਾ ਦੁਰਉਪਯੋਗ ਕਰੋਗੇ ਤਾਂ ਤੁਸੀਂ ਤਾਂ ਡੈਮੋਕ੍ਰੇਸੀ ਦਾ ਘਾਣ ਕਰ ਰਹੇ ਹੋ। ਕਿੱਥੇ ਹੈ ਸਾਡਾ ਲੋਕਤੰਤਰ? ਸਰਕਾਰ ਸੁੱਤੀ ਪਈ ਹੈ। ਇੱਕ ਆਮ ਕੰਮ ਕਰਨ ਵਾਲੇ ਕਰਿਆਨੇ ਦੀ ਦੁਕਾਨ ਚਲਾਉਣ ਵਾਲੇ ਬੰਦੇ ਨਾਲ ਜੇ ਇੰਨਾ ਧੱਕਾ ਕਰੋਗੇ ਤੇ ਜੇ ਅਸੀਂ ਅੱਜ ਵੀ ਸੁੱਤੇ ਰਵਾਂਗੇ, ਸਾਡਾ ਤਾਂ ਅਸੀਂ ਤਾਂ ਆਪਦਾ ਹੱਕ ਮੰਗ ਰਹੇ ਹਾਂ, ਮੈਂ ਤਾਂ ਕੁਝ ਵੀ ਨਹੀਂ ਕਹਿ ਰਹੀ, ਹੱਕ ਮੰਗ ਰਹੇ ਆ ਲੋਕ ਸਾਰੇ। ਲੋਕ ਮਜਬੂਰ ਹੋ ਗਏ ਧਰਨਾ ਦੇਣ ਤੇ, ਕਿਉਂਕਿ ਪੁਲਿਸ ਨੇ 4 ਦਿਨ ਤੱਕ ਬਿਆਨ ਹੀ ਨਹੀਂ ਦਰਜ ਕੀਤੇ। ਉਲਟਾ ਪੁਲਿਸ ਉਹਨਾਂ ਨੂੰ ਧਮਕੀਆਂ ਦੇ ਰਹੀ ਹੈ ਕਿ ਜਿਹੜਾ ਜਿਹੜਾ ਇੱਥੇ ਆਊਗਾ ਉਹਨੂੰ ਉਹਦੇ ਤੇ ਪਰਚਾ ਦਿੱਤਾ ਜਾਊਗਾ। ਮੈਨੂੰ ਨਹੀਂ ਇਸ ਗੱਲ ਦੀ ਇਨਫੋਰਮੇਸ਼ਨ, ਪਰ ਮੈਂ ਨਾਲ ਇਹ ਵੀ ਕਹਿਣਾ ਚਾਹੂੰਗੀ ਕਿ ਜਿੰਨੇ ਪਰਚੇ ਦੇਣੇ ਆ ਦੇ ਦਿਓ, ਕੋਈ ਫਰਕ ਨਹੀਂ ਪੈਂਦਾ।
ਤੁਹਾਡੇ ਤੇ ਵੀ ਚਰਚਾਵਾਂ ਹਨ ਕਹਿੰਦੇ ਅੰਮ੍ਰਿਤਾ ਵੜਿੰਗ ਤੇ।
ਕੋਈ ਗੱਲ ਨਹੀਂ, ਦੇ ਦੇਣ, ਮੇਰੇ ਤੇ ਵੀ ਪਰਚਾ ਦੇ ਦੇਣ, ਨੋ ਪ੍ਰੋਬਲਮ। ਪਰ ਤੁਸੀਂ ਦੱਸੋ ਨਾ ਗੁਨਾਹ ਕੀ ਹੈ?
ਪਰ ਮੈਂ ਪੁਲਿਸ ਇਹ ਗੱਲ ਕਹਿ ਰਹੀ ਹੈ, ਕਹਿੰਦੇ ਕਿ ਸਾਰਾ ਕੁਝ ਨਿਬੜ ਗਿਆ ਸੀ, ਜਿੰਨੇ ਵੀ ਇਹ ਫੇਕ ਨਿਊਜ਼ ਚਲਾਈ ਜਾ ਰਹੀ ਆ, ਐਲੀਗੇਸ਼ਨ ਲੱਗ ਰਹੇ, ਸਾਰੇ ਬੇਬੁਨਿਆਦ ਆ, ਝੂਠੇ ਆ। ਇੱਕ ਇਹਨੂੰ ਸਿਆਸੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੁਝ ਸ਼ਰਾਰਤੀ ਅਨਸਰ ਆ ਉਹ ਮਾਹੌਲ ਖਰਾਬ ਕਰ ਰਹੇ ਆ।
ਗਗਨ ਦੀ ਬਾਡੀ ਤੇ, ਸਾਰੀ ਬਾਡੀ ਤੇ ਨਿਸ਼ਾਨ ਹੈ ਕੁੱਟਮਾਰ ਦੇ।
ਬਿਲਕੁਲ।
ਠੀਕ ਹੈ, ਉਹ ਝੂਠ ਹੈ। ਪੁਲਿਸ ਉਹਨੂੰ ਖਿੱਚ ਕੇ ਲਿਜਾਂਦੀ ਹੈ, ਘਸੀਟ ਕੇ ਉਹਨੂੰ ਕੁੱਟਦੀ ਮਾਰਦੀ ਹੈ ਚੌਂਕੀ ਦੇ ਵਿੱਚ, ਲੋਕ ਉੱਥੇ ਗਵਾਹ ਹੈ, ਲੋਕ ਮਸਾਂ ਉਹਨੂੰ ਛੁਡਾ ਕੇ ਲਿਆਉਂਦੇ। ਕੀ ਇਹ ਝੂਠ ਹੈ? ਮੈਨੂੰ ਸਮਝ ਨਹੀਂ ਆਈ ਕਿਸ ਗੱਲ ਨੂੰ ਝੂਠ ਕਹਿ ਰਹੀ ਹੈ ਪੁਲਿਸ।
MLR ਚ ਕੀ ਆਇਆ ਜੀ?
ਇਹ ਰਿਪੋਰਟ ਉਹਨਾਂ ਨੇ ਦੱਸੀ ਨਹੀਂ।
ਦੱਸੀ ਨਹੀਂ?
ਹਾਂਜੀ, ਹਲੇ ਦੱਸੀ ਨਹੀਂ ਰਿਪੋਰਟ, ਲੇਕਿਨ ਡੈਫੀਨਿਟਲੀ ਪੁਲਿਸ ਨੇ ਕੁੱਟਮਾਰ ਕੀਤੀ ਹੈ। ਵੇਖੋ, ਅਸੀਂ ਕੁਝ ਨਹੀਂ ਕਹਿ ਰਹੇ। ਮੈਂ ਤਾਂ CM ਸਾਹਿਬ ਨੂੰ ਬੇਨਤੀ ਕਰਦੀ ਹਾਂ।
ਕਿ ਤੁਸੀਂ ਨਿਆਂ ਦਿਓ, ਤੁਸੀਂ punjab ਦੇ ਮੁਖੀ ਹੋ, ਮੈਂ ਤੁਹਾਡੇ ਤੋਂ ਨਿਆਂ ਦੀ ਮੰਗ ਕਰਦੀ ਹਾਂ ਆਪਦੇ ਲੋਕਾਂ ਵਾਸਤੇ, ਗਗਨ ਨੂੰ ਬਣਦਾ ਇਨਸਾਫ ਮਿਲੇ ਔਰ ਜਿਹਨੇ ਵੀ ਧੱਕਾ ਕੀਤਾ ਹੈ, ਜਿਹਨੇ ਵੀ ਐਡਾ ਵੱਡਾ ਘਾਣ ਕੀਤਾ ਹੈ ਸਾਡੇ ਲੋਕਤੰਤਰ ਦਾ ਔਰ ਇੰਨਾ ਧੱਕਾ ਕੀਤਾ ਸਾਡੇ ਇੱਕ ਨੌਜਵਾਨ ਵੀਰ ਦੇ ਨਾਲ, ਉਹਨੂੰ ਬਣਦਾ ਇਨਸਾਫ ਮਿਲੇ ਔਰ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਤੇ ਬਣਦੀ ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਬਣੇ।
ਪਰ ਸਵਾਲ ਅੱਜ ਇਹ ਖੜਾ ਹੋ ਰਿਹਾ, ਕਹਿੰਦੇ ਕਾਂਗਰਸੀ ਸਰਕਾਰ ਦੇ ਖਿਲਾਫ ਪੋਲੀਟੀਕਲ ਰੰਜਿਸ਼ ਕੱਢਣ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ, ਉਹ ਮੁੰਡੇ ਨੂੰ ਧਿਰ ਬਣਾਇਆ ਜਾ ਰਿਹਾ, ਕੋਈ ਰੌਲਾ ਨਹੀਂ ਸੀਗਾ, ਕੁਝ ਨਹੀਂ ਸੀਗਾ, ਆਪਦੀ ਸਿਆਸਤ ਚਮਕਾਉਣ ਦੀਆਂ ਗੱਲਾਂ ਹੋ ਰਹੀਆਂ ਨੇ।
ਵੇਖੋ ਵੀਰ, ਅੱਜ ਤੋਂ ਪਹਿਲਾਂ ਤਾਂ ਅਸੀਂ ਕਿਸੇ ਇਹ ਵੈਸੇ ਤਾਂ ਜਦੋਂ ਦੀ ਇਹ ਸਰਕਾਰ ਬਣੀ ਹੈ ਔਰ ਜਦੋਂ ਦੀਆਂ ਪਿਛਲੀਆਂ ਇਲੈਕਸ਼ਨਸ ਹੋਈਆਂ, ਪੁਲਿਸ ਆਪਦਾ ਹਰ ਪੱਧਰ ਤੇ ਪੁਲਿਸ ਧੱਕਾ ਕਰ ਰਹੀ ਹੈ, ਹਰੇਕ ਲੈਵਲ ਤੇ ਧੱਕਾ ਕਰ ਰਹੀ ਹੈ, ਕੋਈ ਸੁਣਵਾਈ ਨਹੀਂ ਕਰ ਰਹੀ, ਕਿਤੇ ਕੋਈ ਸੁਣਵਾਈ ਨਹੀਂ ਕਰ ਰਹੀ। ਪਰ ਐਟਲੀਸਟ ਇਹ ਤਾਂ ਬਰਦਾਸ਼ਤ ਬਿਲਕੁਲ ਹੀ ਨਹੀਂ ਕਰਾਂਗੇ, ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਇਸ ਤਰ੍ਹਾਂ ਦਾ ਧੱਕਾ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊ।
ਤੁਹਾਨੂੰ ਲੱਗਦਾ ਪਰਚਿਆਂ ਦੀ ਰਾਜਨੀਤੀ ਹੋ ਰਹੀ ਹੈ ਜੀ?
100%। ਇਹ ਕੁੱਟਮਾਰ ਕਿਉਂ ਕਰ ਰਹੇ ਹੋ ਬਈ? ਨੌਜਵਾਨਾਂ ਨੂੰ ਆਪਦਾ ਕੰਮ ਕਰਨ ਦਿਓ ਨਾ। ਤੁਸੀਂ ਨੌਕਰੀਆਂ ਤਾਂ ਦੇ ਨਹੀਂ ਸਕੇ, ਤੁਸੀਂ ਕੋਈ ਰੋਜ਼ਗਾਰ ਤਾਂ ਦੇ ਨਹੀਂ ਸਕੇ, ਰੋਜ਼ ਚਿੱਟੇ ਦਾ ਵਪਾਰ ਕਰ ਰਹੇ ਆ ਲੋਕ, ਪੁਲਿਸ ਉਹਨਾਂ ਨੂੰ ਤਾਂ ਫੜਨ ਨਹੀਂ ਜਾ ਰਹੀ।
ਪਰ ਯੁੱਧ ਨਸ਼ਾ ਵਿਰੁੱਧ ਸਰਕਾਰ ਨੇ ਮੁਹਿੰਮ ਚਲਾਈ ਤਾਂ ਹੈ ਜੀ।
ਨਹੀਂ, ਮੁਹਿੰਮ ਕੱਲੀ ਪੋਸਟਰਸ ਤੇ ਹੈ ਨਾ, ਗਰਾਊਂਡ ਤੇ ਆ ਕੇ ਦੇਖੋ ਤਾਂ ਸਹੀ ਪਰਿਵਾਰਾਂ ਦਾ ਕੀ ਹਾਲ ਹੈ।
ਲੱਖਾਂ ਨੌਕਰੀਆਂ ਉਹ ਕਹਿੰਦੇ ਦੇਤੀਆਂ ਸੀ, ਹਜ਼ਾਰਾਂ ਨੌਕਰੀਆਂ, ਪਿੰਡ ਪਿੰਡ ਜਾ ਕੇ ਤੁਸੀਂ ਪੁੱਛ ਲਓ, ਬਿਨਾਂ ਸਿਫਾਰਿਸ਼ ਤੋਂ, ਬਿਨਾਂ ਰਿਸ਼ਵਤ ਤੋਂ ਨੌਜਵਾਨ ਨੌਕਰੀਆਂ ਲੱਗ ਰਹੇ ਆ।
ਦੇਖੋ, ਇਹ ਕੱਲੀਆਂ ਗੱਲਾਂ ਨਾਲ ਕੜਾਹ ਨਹੀਂ ਪੱਕਦੇ, ਕੰਮ ਕਰਨਾ ਪੈਂਦਾ। ਜਦੋਂ ਦੀ ਨਸ਼ਿਆਂ ਦਾ ਰੋਜ਼ ਵਪਾਰ ਆਮ ਪਿੰਡਾਂ ਦੇ ਵਿੱਚ, ਪੂਰੇ punjab ਦੇ ਵਿੱਚ ਲੋਕ ਕਰ ਰਹੇ ਆ, ਜਿਹੜੇ ਵੀ ਇਹਦੇ ਜ਼ਿੰਮੇਵਾਰ ਹੈ, ਪੁਲਿਸ ਉਹਨਾਂ ਨੂੰ ਕਿਉਂ ਨਹੀਂ ਫੜ ਰਹੀ? ਉੱਥੇ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ? ਕਿਉਂ ਪੁਲਿਸ ਜਾ ਕੇ ਨਿਹੱਥੇ ਲੋਕਾਂ ਤੇ ਬਿਨਾਂ ਕਿਸੇ ਕਾਰਨ ਦੇ ਪੁਲਿਸ ਇੰਨੀ ਕੁੱਟਮਾਰ ਕਰਦੀ ਹੈ? ਡੈਫੀਨੇਟਲੀ ਦੇਖੋ, ਮੈਂ ਤਾਂ ਸਿਰਫ ਇੱਕ ਗੱਲ ਕਹੂੰਗੀ, ਇਹ ਜੋ ਮਰਜ਼ੀ ਕਹੀ ਜਾਣ ਕਿ ਇਨਸਟੀਗੇਟ ਕਰ ਰਹੇ ਹਾਂ ਅਸੀਂ ਕੁਛ ਨਹੀਂ ਕਰ ਰਹੇ, ਅਸੀਂ ਸਿਰਫ ਇਨਸਾਫ ਮੰਗਦੇ ਹਾਂ। ਜਿਸ ਸਾਡੇ ਛੋਟੇ ਵੀਰ ਦੇ ਨਾਲ ਪੁਲਿਸ ਨੇ ਧੱਕਾ ਕੀਤਾ, ਬਣਦੀ ਕਾਰਵਾਈ, ਜਿਹੜੇ ਜਿਹੜੇ ਮੁਲਾਜ਼ਮ ਜ਼ਿੰਮੇਵਾਰ ਹੈ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਸਿਰਫ ਇੱਕੋ ਹੀ ਮੰਗ ਹੈ, ਜੋ ਮਰਜ਼ੀ ਇਹ ਕਹੀ ਜਾਣ, ਸਾਨੂੰ ਸਾਡਾ ਬਣਦਾ ਇਨਸਾਫ ਦੇ ਦਿਓ, ਅਸੀਂ ਕੁਛ ਨਹੀਂ ਕਹਿੰਦੇ।
ਪਰ ਤੁਹਾਡੀ ਸਰਕਾਰ 'ਚ ਵੀ ਤਾਂ ਹੋਇਆ ਇਹ, ਜਦੋਂ ਪ੍ਰਧਾਨ ਸਾਹਿਬ ਰਾਜਾ ਵੜਿੰਗ ਇੱਥੋਂ MLA ਸੀਗੇ, ਕੋਟਭਾਈ ਥਾਣੇ ਦੇ ਅੰਦਰ ਹੋਇਆ, ਉਦੋਂ ਅਕਾਲੀ ਵਰਕਰਾਂ ਦੇ ਉੱਤੇ ਪਰਚੇ ਹੋਏ ਆ, ਤਾਂ ਤੁਹਾਡੀ ਸਰਕਾਰ 'ਚ ਵੀ ਤਾਂ ਪਰਚਾ ਰਾਜਨੀਤੀ ਹੋਈ ਹੈ।
ਬਿਲਕੁਲ, ਕਿਸੇ ਤੇ ਇੱਕ ਵੀ ਧੱਕੇ ਨਾਲ ਪਰਚਾ ਕੀਤਾ ਗਿਆ ਹੋਵੇ, ਨਜਾਇਜ਼ ਇੱਕ ਵੀ ਪਰਚਾ ਹੋਵੇ, ਅਸੀਂ ਦੇਣਦਾਰ ਹਾਂ। ਵਿਖਾਓ ਇਸ ਤਰ੍ਹਾਂ ਦਾ ਕਿੱਥੇ ਹੋਇਆ, ਕਿੱਥੇ ਅਸੀਂ ਪੁਲਿਸ ਨੇ ਇਸ ਤਰ੍ਹਾਂ ਕੀਤਾ ਤੇ ਅਸੀਂ ਉਹਨਾਂ ਦਾ ਸਾਥ ਦਿੱਤਾ। ਕਦੀ ਵੀ ਨਹੀਂ ਇਸ ਤਰ੍ਹਾਂ ਹੋਇਆ, ਕਦੀ ਇਹ ਨਹੀਂ ਹੋਇਆ, ਇਨ ਫਿਊਚਰ ਵੀ ਨਹੀਂ ਕਦੀ ਹੋਊਗਾ, ਕਦੀ ਵੀ ਨਹੀਂ ਹੋਊਗਾ। ਕਦੀ ਪੁਲਿਸ ਨੇ ਧੱਕਾ ਕੀਤਾ ਹੋਵੇ ਤੇ ਅਸੀਂ ਲੋਕਾਂ ਨੂੰ ਇਹ ਧਮਕੀ ਦਿੱਤੀ ਹੋਵੇ, ਪਰ ਦੇਖੋ ਧਰਨਾ ਦੇ ਰਹੇ ਹਾਂ ਅਸੀਂ, ਕੋਈ ਸਾਡਾ ਹੱਕ ਹੈ ਧਰਨਾ ਦੇਣਾ।
ਪਰ ਜਿਹੜੇ ਤੁਹਾਡੇ ਸਾਥੀ ਵਰਕਰ ਆ ਦੋਦਾ ਦੇ, ਉਹਨਾਂ ਤੇ ਇਹ ਸਵਾਲ ਉੱਠ ਰਹੇ ਆ, ਕਹਿੰਦੇ ਉਹ ਤਾਂ ਚੌਂਕੀ ਚੋਂ ਨਹੀਂ ਉੱਠਦੇ ਹੁੰਦੇ ਸੀ ਜਦੋਂ ਸਰਕਾਰ ਹੁੰਦੀ ਸੀ, ਜਿਹੜਾ ਬੋਲਦਾ ਸੀਗਾ ਉਹਦੇ ਖਿਲਾਫ ਝੱਟ ਪਰਚਾ ਹੋ ਜਾਂਦਾ ਸੀਗਾ।
ਬਿਲਕੁਲ ਝੂਠ ਹੈ, ਕੋਈ ਜੋ ਮਰਜ਼ੀ ਕਹੀ ਜਾਵੇ।
ਕਹਿਣ ਨਾਲ ਥੋੜ੍ਹੀ ਹੁੰਦਾ, ਮੈਨੂੰ ਦਿਖਾਓ ਕਿੱਥੇ ਪ੍ਰੂਫ ਹੈ ਉਸ ਗੱਲ ਦਾ। ਲੋਕ ਵਿਰੋਧੀ ਜੋ ਮਰਜ਼ੀ ਕਹੀ ਜਾਣ, ਕਿਸੇ ਗੱਲ ਵਿੱਚ ਕੋਈ ਦਮ ਨਹੀਂ। ਸਾਨੂੰ ਤਾਂ ਤੁਸੀਂ ਅੱਜ ਦਾ ਇਨਸਾਫ ਦਿਓ, ਮੈਂ ਤਾਂ ਹੋਰ ਦੂਸਰੀ ਕੋਈ ਗੱਲ ਹੀ ਨਹੀਂ ਕਹਿੰਦੀ। ਮੈਂ ਤਾਂ ਆਪਦੇ ਪੁਲਿਸ ਭਰਾਵਾਂ ਨੂੰ ਕਹਿੰਦੀ ਹਾਂ, ਮੁਲਾਜ਼ਮਾਂ ਨੂੰ, ਕਿ ਭਾਈ ਇਸ ਵਰਦੀ ਦੀ ਦੁਰਵਰਤੋਂ ਨਾ ਕਰੋ, ਸਰਕਾਰਾਂ ਬਦਲਦੀਆਂ ਰਹਿੰਦੀਆਂ, ਆਪਦੀ ਜੌਬ ਦੇ ਪ੍ਰਤੀ ਵਫਾਦਾਰ ਰਹੋ, ਲੋਕਾਂ ਦੀ ਹਿਫਾਜ਼ਤ ਕਰਨਾ ਤੁਹਾਡਾ ਕੰਮ ਹੈ, ਧੱਕਾ ਕਰਨਾ, ਕੁੱਟਮਾਰ ਕਰਨਾ ਤੁਹਾਡਾ ਕੰਮ ਨਹੀਂਗਾ ਮੇਰੇ ਵੀਰ, ਨਾ ਕਰੋ ਇਸ ਤਰ੍ਹਾਂ ਦਾ ਕੰਮ।
ਤੁਸੀਂ ਸੀਨੀਅਰ ਅਧਿਕਾਰੀ ਐਸਐਸਪੀ ਨਾਲ ਨਹੀਂ ਗੱਲ ਕੀਤੀ ਕਿ ਇਹ ਕੀ ਹੋ ਰਿਹਾ ਤੁਹਾਡੇ ਜ਼ਿਲ੍ਹੇ ਦੇ ਅੰਦਰ?
ਜ਼ਿੰਮੇਵਾਰੀ 2 ਦਿਨ ਦਾ ਅਲਟੀਮੇਟਮ ਦਿੱਤਾ ਹੈ। ਮੈਂ ਤਾਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਵੀ ਇਹ ਬੇਨਤੀ ਕਰੂੰਗੀ ਕਿ ਪਲੀਜ਼ ਇਸ ਗੱਲ ਦੀ ਜ਼ਿੰਮੇਵਾਰੀ ਲੈ ਕੇ ਬਣਦਾ ਇਨਸਾਫ ਸਾਡੇ ਵੀਰ ਨੂੰ ਦਿਵਾਓ। ਮੈਂ ਤਾਂ ਸਭ ਨੂੰ ਮੰਗ ਕਰ ਰਹੀ ਹਾਂ, ਸੀਐਮ ਸਾਹਿਬ ਨੂੰ ਵੀ ਕਹਿ ਰਹੀ ਹਾਂ, ਡੀਜੀਪੀ ਸਾਹਿਬ ਨੂੰ ਵੀ ਕਹਿ ਰਹੀ ਹਾਂ, ਸਭ ਨੂੰ ਜਿਹੜੇ ਵੀ ਮੋਤਬਾਰ ਨੇ ਸਭ ਨੂੰ ਇਹ ਬੇਨਤੀ ਕਰ ਰਹੀ ਹਾਂ ਕਿ ਸਾਨੂੰ ਸਾਡਾ ਬਣਦਾ ਇਨਸਾਫ ਦਿਓ।
ਇੱਕ ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਪੁਲਿਸ ਵਾਲੇ ਚੌਂਕੀ ਦੇ ਵਿੱਚ ਉਹ ਪਿਸਤੌਲ ਦਿਖਾ ਰਹੇ ਆ।
ਹਾਂਜੀ, ਉਹ ਵੀ ਇਹਨਾਂ ਦੀ ਹੈ।
ਉਹ ਕੀ ਮੈਟਰ ਕੀ ਹੋਇਆ?
ਉਹ ਉਸੇ ਟਾਈਮ ਦੀ ਹੈ।
ਉਸੇ ਟਾਈਮ ਦੀ?
ਉਸੇ ਟਾਈਮ ਦੀ ਹੈ, ਜਦੋਂ ਇਸ ਮੁੰਡੇ ਨੂੰ ਲੈ ਕੇ ਗਏ ਉਦੋਂ ਉਸੇ ਟਾਈਮ ਦੀ ਵੀਡੀਓ ਹੈ। ਤੁਸੀਂ ਸੋਚੋ ਨਾ ਕਿ ਕਿਸ ਤਰ੍ਹਾਂ ਇੱਕ ਤੁਸੀਂ ਪਿਸਟਲ ਨੂੰ ਇਸ ਤਰ੍ਹਾਂ ਘੁਮਾ ਰਹੇ ਹੋ, ਅੰਦਰ ਲੋਕਾਂ ਨੂੰ ਧਮਕਾ ਰਹੇ ਹੋ। ਇਹ
ਪੁਲਿਸ ਤਾਂ ਲੋਕਾਂ ਦੀ ਸੁਰੱਖਿਆ ਲਈ ਹੁੰਦੀ ਹੈ।
ਮੈਂ ਤਾਂ ਉਹੀ ਕਹਿ ਰਹੀ ਹਾਂ, ਮੈਂ ਤਾਂ ਆਪਦੇ ਪੁਲਿਸ ਭਰਾ ਮੁਲਾਜ਼ਮ ਭਰਾਵਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਭਾਈ ਵਫਾਦਾਰੀ ਰੱਖੋ ਆਪਦੀ ਵਰਦੀ ਦੇ ਪ੍ਰਤੀ, ਆਪਦੀ ਜੌਬ ਦੇ ਪ੍ਰਤੀ। ਇਸ ਤਰ੍ਹਾਂ ਦਾ ਰਵੱਈਆ ਤੁਹਾਡੇ ਤੋਂ ਅਸੀਂ ਉਮੀਦ ਨਹੀਂ ਕਰਦੇ, ਬਿਲਕੁਲ ਉਮੀਦ ਨਹੀਂ ਕਰਦੇ। ਔਰ ਅੱਜ ਤੁਸੀਂ ਇਨਸਾਫ ਦੇ ਕੇ ਨਾ ਇੱਕ ਨਵੀਂ ਮਿਸਾਲ ਕਾਇਮ ਕਰ ਦਿਓ ਕਿ ਅਸੀਂ ਲੋਕਾਂ ਦੇ ਨਾਲ ਹਾਂ, ਕਿਉਂਕਿ ਲੋਕਾਂ ਦਾ ਵਿਸ਼ਵਾਸ ਉੱਠ ਜੂਗਾ।
ਜੀ। ਗਿੱਦੜਬਾਹਾ ਦੀ ਸਿਆਸਤ ਦੇ ਵਿੱਚ ਕਿਹਾ ਜਾ ਰਿਹਾ, ਕਹਿੰਦੇ ਹੁਣ ਵੜਿੰਗ ਪਰਿਵਾਰ ਪਿੱਛੇ ਹਟਦਾ ਜਾ ਰਿਹਾ, ਇੱਕਦਮ ਸ਼ਾਂਤ ਹੋ ਜਾਣਾ ਕੀ ਕਾਰਨ?
ਕੌਣ ਕਹਿੰਦਾ ਮੈਂ ਸ਼ਾਂਤ ਹਾਂ? ਮੈਂ ਤਾਂ ਅੱਜ ਵੀ ਗਿੱਦੜਬਾਹਾ ਜਾ ਰਹੀ ਹਾਂ, ਮੈਂ ਤਾਂ ਪਿਛਲੇ ਕਈ ਦਿਨਾਂ ਤੋਂ ਗਿੱਦੜਬਾਹਾ ਹੀ ਹਾਂ। ਲੋਕ ਕੀ ਕਹਿੰਦੇ ਆ ਮੇਰੇ ਤੇ ਕਿਸੇ ਗੱਲ ਦਾ ਮੇਰੇ ਵੀਰ ਕੋਈ ਅਸਰ ਨਹੀਂ। ਸਾਡਾ ਕੰਮ ਹੈ ਮਿਹਨਤ ਕਰਨਾ।
ਸਿਆਸੀ ਗਲਿਆਰਿਆਂ 'ਚ ਚਰਚਾ ਇਹ ਵੀ ਹੈ, ਕਹਿੰਦੇ ਹੁਣ ਨਵੇਂ ਚਿਹਰਿਆਂ ਨੂੰ ਟਿਕਟ ਮਿਲੂਗੀ।
ਪਤਾ ਨਹੀਂ, ਇਹ ਤਾਂ ਹਾਈ ਕਮਾਂਡ,
ਯੂਥ ਆਈਕਨ ਖੜੇ ਹੋ ਰਹੇ ਆ, ਨਵੇਂ ਆ ਰਹੇ ਆ।
ਦੇਖੋ, ਇਹ ਤਾਂ ਇਹ ਮੇਰਾ ਕੰਮ ਨਹੀਂ, ਪਰ ਜੋ ਮੇਰਾ ਕੰਮ ਹੈ ਮਿਹਨਤ ਕਰਨਾ, ਔਰ ਮਿਹਨਤ ਹੈ ਕਰ ਰਹੀ ਹਾਂ ਤੇ ਮਿਹਨਤ ਜਾਰੀ ਰਹੂਗੀ। Thank you.
ਆਖਰੀ ਸਵਾਲ ਆ ਜੀ, ਥੋੜਾ ਬਸ ਦੋ ਕੁ ਸਵਾਲ ਲਵਾਂਗਾ ਜੀ। ਗਿੱਦੜਬਾਹਾ 'ਚ ਤੁਹਾਨੂੰ ਕੋਈ ਚੇਂਜ ਨਜ਼ਰ ਆਇਆ? ਕਿਉਂਕਿ ਤੁਹਾਡੇ ਵਿਰੋਧੀਆਂ ਨੇ ਤੁਹਾਡੀ ਇਲੈਕਸ਼ਨ ਦੇ ਵਿੱਚ ਪੋਸਟਰ ਲਾਏ ਸੀਗੇ ਕਿ ਤੁਸੀਂ 28 ਸਾਲ ਬਨਾਮ 2.5 ਸਾਲ ਸਾਨੂੰ ਦੇ ਦਿਓ। ਤੁਹਾਨੂੰ ਲੱਗਦਾ ਅੱਜ ਉਹ ਕਹਿੰਦੇ ਆ ਜਦੋਂ ਕੰਮ ਕਰਾਉਂਦੇ ਆ, ਕਹਿੰਦੇ ਆ ਰਾਜਾ ਜੀ ਨੇ ਕੰਮ ਨਹੀਂ ਕੀਤੇ ਸੀ, ਅਸੀਂ ਆਹ ਕੰਮ ਕਰਾ ਰਹੇ ਆ। ਤੁਹਾਨੂੰ ਚੇਂਜ ਨਜ਼ਰ ਆਇਆ ਕੋਈ?
ਇਸ ਗੱਲ ਦਾ ਇੱਕੋ ਜਵਾਬ ਦੇਵਾਂਗੀ
ਜੀ।
ਕਾਂਗਰਸ ਪਾਰਟੀ ਦੀ ਸਰਕਾਰ ਸੀ ਤੇ ਰਾਜਾ ਐਮਐਲਏ ਸਨ, ਉਹ ਕੰਮ ਸਾਰੇ ਕੱਢ ਲਓ। ਇਹ ਮੈਂ ਲੋਕਾਂ ਦੀ ਕਚਹਿਰੀ 'ਚ ਬੇਨਤੀ ਹੈ, ਕਿਸੇ ਨੂੰ ਨਹੀਂ ਕਹਿੰਦੀ ਮੈਂ ਸਿਰਫ ਲੋਕਾਂ ਨੂੰ ਕਹਿੰਦੀ ਹਾਂ।
ਜਿਹੜੇ ਕੰਮ ਸਰਕਾਰ ਦੇ ਟਾਈਮ ਵੜਿੰਗ ਸਾਹਿਬ ਨੇ ਕੀਤੇ, ਉਹ ਕੰਮ ਕੱਢ ਲਓ, ਤੇ ਜਿਹੜੇ ਕੰਮ ਮੇਰੇ ਜਿਹੜੇ ਵੀਰ ਜਿੱਤੇ ਹੈ ਉਹਨਾਂ ਦੇ ਕੰਮ ਕੱਢ ਲਓ। ਤੇ ਹਜੇ ਸਾਲ ਹੋਰ ਪਿਆ, ਉਹ ਵੀ ਸਮਾਂ ਦਿਓ, ਕੰਮਾਂ ਨੂੰ ਕੰਪੇਅਰ ਕਰੋ। ਜਿਹਦੇ ਕੰਮ ਤੁਹਾਨੂੰ ਠੀਕ ਲੱਗਣਗੇ, ਜਿਹਨੇ ਲੱਗਦਾ ਹੋਊਗਾ ਕਿ ਉਹਨੇ ਕੰਮ ਕੀਤੇ, ਉਹਨੇ ਆਪਦੀ ਜੌਬ ਦੇ ਪ੍ਰਤੀ ਵਫਾਦਾਰੀ ਕੀਤੀ, ਲੋਕਾਂ ਦੇ ਨਾਲ ਜਿਹੜਾ ਬੰਦਾ ਖੜਾ, ਗਿੱਦੜਬਾਹਾ ਦੇ ਭਵਿੱਖ ਵਾਸਤੇ, ਗਿੱਦੜਬਾਹਾ ਦੀ ਤਰੱਕੀ ਵਾਸਤੇ ਜਿਸ ਐਮਐਲਏ ਨੇ ਕੰਮ ਕੀਤਾ, ਭਾਈ ਉਸੇ ਨੂੰ ਵੋਟ ਪਾਇਆ ਜੀ। ਇਹ ਬੇਨਤੀ ਹੈ, ਕਿਸੇ ਨੂੰ ਮੈਂ ਮਾੜਾ ਨਹੀਂ ਕਹਿੰਦੀ। ਇਹ ਲੋਕ ਆਪ ਡਿਸਾਈਡ ਕਰਨ। ਕੰਮ ਤਾਂ ਲੋਕਾਂ ਲਈ ਹੋਏ ਨਾ, ਸ਼ਹਿਰ ਲਈ ਹੋਏ, ਪਿੰਡਾਂ ਲਈ ਹੋਏ। ਜਿਹੜੇ ਐਮਐਲਏ ਨੇ ਤੁਹਾਡੇ ਲਈ ਕੰਮ ਕੀਤਾ, ਭਾਈ ਉਸੇ ਨੂੰ ਵੋਟ ਪਾਇਆ ਜੀ। Thank you.
27 ਚ ਤੁਹਾਡਾ ਪਰਿਵਾਰ ਦੇਖਣ ਨੂੰ ਮਿਲ ਸਕਦਾ ਜੀ ਗਿੱਦੜਬਾਹਾ ਚ?
ਕਿਉਂ ਨਹੀਂ? ਮੈਨੂੰ ਤਾਂ ਹੈਰਾਨ ਹੈ, ਇਸ ਤਰ੍ਹਾਂ ਦਾ ਸਵਾਲ ਹੀ ਕਿਉਂ ਪੁੱਛ ਰਹੇ ਹੋ ਤੁਸੀਂ?
ਨਹੀਂ, ਚਰਚਾਵਾਂ ਕਿ ਹਨ, ਕਹਿੰਦੇ ਮੁਕਤਸਰ ਆ ਰਿਹਾ ਵੜਿੰਗ ਪਰਿਵਾਰ।
ਚਰਚਾਵਾਂ ਤਾਂ ਵੀਰੇ ਬਹੁਤ ਹੈ, ਚਰਚਾ ਤਾਂ ਲੋਕੀ ਪਤਾ ਨਹੀਂ ਕੁਝ ਵੀ ਕਹੀ ਜਾਣਗੇ, ਇਸ ਤਰ੍ਹਾਂ ਬਿਲੀਵ ਨਹੀਂ ਕਰਨਾ ਚਾਹੀਦਾ। ਮੈਂ ਤਾਂ ਅੱਜ ਵੀ ਗਿੱਦੜਬਾਹਾ ਹਾਂ, ਮੈਂ ਪਿਛਲੇ ਕਈ ਦਿਨਾਂ ਤੋਂ ਗਿੱਦੜਬਾਹਾ ਹਾਂ।
ਤੁਹਾਨੂੰ ਸਕੂਨ ਗਿੱਦੜਬਾਹਾ ਮਿਲਦਾ ਜੀ?
ਡੈਫੀਨਿਟਲੀ, ਸਟਾਰਟ ਕੀਤਾ ਉੱਥੋਂ ਕਰੀਅਰ, ਔਰ ਗਿੱਦੜਬਾਹਾ ਇੱਕ ਪਰਿਵਾਰ ਵਾਂਗੂ ਲੱਗਦਾ ਹੈ।
ਕਿਉਂਕਿ ਆਪਾਂ ਲੁਧਿਆਣੇ ਇੰਟਰਵਿਊ ਕੀਤੀ ਸੀ, ਉਦੋਂ ਤੁਸੀਂ ਕਿਹਾ ਸੀ, ਕਹਿੰਦੇ ਵੀ ਅਸੀਂ ਜਿੰਨਾ ਮਰਜ਼ੀ ਉਹ ਕਰ ਲਈਏ ਪਰ ਗਿੱਦੜਬਾਹਾ ਭੁੱਲਿਆ ਨਹੀਂ ਜਾਂਦਾ ਗਾ।
ਡੈਫੀਨਿਟਲੀ ਨਹੀਂ ਭੁੱਲਿਆ ਜਾਂਦਾ।
ਜੀ।
ਕਿਉਂ ਭੁੱਲਣਾ ਗਿੱਦੜਬਾਹਾ? ਇਹ ਤਾਂ ਦੇਖੋ, ਇਹ ਮੈਨੂੰ ਲੱਗਦਾ ਇਹ ਵੀ ਗੱਲ ਵਿਰੋਧੀ ਚਲਾ ਰਹੇ ਹੈ।
ਅੱਛਾ ਜੀ, ਬਹੁਤ ਸ਼ੁਕਰੀਆ ਮੈਮ, ਸਮਾਂ ਦਿੱਤਾ, ਧੰਨਵਾਦ ਜੀ। Thank you so much.